ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਲੜਾਈ? ਇੱਕ ਪਾਸੇ ਗੈਰ ਰਾਜਨੀਤਿਕ, ਇਹ ਅਕਸਰ ਹਰ ਇੱਕ ਪੱਤਰਕਾਰ ਤੁਹਾਨੂੰ ਕੁਐਸਚਨ ਕਰਦਾ, ਕਿੱਦਾਂ ਦਾ ਲੱਗਦਾ?
ਅਸੀਂ ਇਹ ਸਮਝਦੇ ਹਾਂ ਵੀ ਜੇ ਆਪਣਾ ਉੱਥੇ ਸਹਿਮਤੀ ਨਹੀਂ ਬਣਦੀ, ਘੱਟੋ ਘੱਟ ਤੁਸੀਂ ਕਿੱਥੇ ਬਹਿ ਕੇ ਲੜਦੇ ਹੋ, ਅਸੀਂ ਕਿੱਥੇ ਬਹਿ ਕੇ ਲੜੀਏ, ਇਹ ਇੱਕ ਦੂਜੇ ਨੂੰ ਐ ਤਾਲਮੇਲ ਮੇ ਸਮਰਥਨ ਦੇ ਵਿੱਚ ਆਉਣਾ ਚਾਹੀਦਾ। ਜੇ ਉਹਨਾਂ ਨੇ ਕਾਲ ਦਿੱਤੀ ਹੈ ਤੇ ਅਸੀਂ ਪ੍ਰਦਰਸ਼ਨ ਕਰਤਾ, ਸਾਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਤੁਸੀਂ ਸਾਡੇ ਇਹਨਾਂ ਦੇ ਮਗਰ ਲੱਗ ਕੇ ਆ ਗਏ, ਕਿਉਂਕਿ ਅਸੀਂ ਉਹਨਾਂ ਦੀ ਖਾਤਰ ਨਹੀਂ ਕਰ ਰਹੇ, ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹਾਂ। 14 ਨੂੰ ਅਸੀਂ ਮੀਟਿੰਗ ਕਰਕੇ 15 ਨੂੰ ਅਸੀਂ ਰੇਲਾਂ ਰੋਕਤੀਆਂ। ਅਸੀਂ ਲਗਾਤਾਰ ਉਸੇ ਦਿਨ ਦੇ ਐਕਟਿਵ ਹਾਂ। ਸਾਰੇ ਪ੍ਰੋਗਰਾਮ ਸਾਡੇ ਪਾਸੇ ਛੱਡੇ ਹੋਏ ਨੇ, ਆਪਦੇ ਪ੍ਰੋਗਰਾਮ ਪਾਸੇ ਛੱਡ ਕੇ, ਕੈਂਸਲ ਕਰਕੇ ਅਸੀਂ ਆਹ ਸਾਰੇ ਪ੍ਰੋਗਰਾਮ ਛੱਡ ਕੇ ਅਸੀਂ ਫੀਲਡ 'ਚ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਪਾਸੇ ਗੈਰ ਰਾਜਨੀਤਿਕ ਜਿਹੜਾ ਕਿਸਾਨ ਮੋਰਚਾ ਉਹ ਬਾਰਡਰਾਂ ਤੇ ਲੜ ਰਿਹਾ, ਦੂਜੇ ਪਾਸੇ ਬੀਕੇਯੂ ਉਗਰਾਹਾਂ ਵੱਲੋਂ ਅੱਜ ਦੀ ਕਾਲ ਦੇ ਉੱਤੇ ਸੰਗਰੂਰ ਰੇਲਵੇ ਸਟੇਸ਼ਨ ਘੇਰਿਆ ਹੋਇਆ। ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਔਰਤਾਂ ਅਤੇ ਨੌਜਵਾਨ ਬਜ਼ੁਰਗ ਇੱਥੇ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਪਹੁੰਚਣ ਕਰਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਲੜਾਈ? ਇੱਕ ਪਾਸੇ ਗੈਰ ਰਾਜਨੀਤਿਕ, ਇਹ ਅਕਸਰ ਹਰ ਇੱਕ ਪੱਤਰਕਾਰ ਤੁਹਾਨੂੰ ਕੁਐਸਚਨ ਕਰਦਾ, ਕਿੱਦਾਂ ਦਾ ਲੱਗਦਾ?
ਦੇਖੋ, ਅੱਡ ਅੱਡ ਆਈਡੀਓਲੋਜੀ ਦੇ ਲੋਕ ਰਹਿੰਦੇ ਨੇ ਆਪਣੇ ਸਮਾਜ 'ਚ। ਤੁਸੀਂ ਪੰਜਾਬ ਨਾਲ ਸੰਬੰਧ ਤੋਂ ਅੱਡ ਅੱਡ ਵਿਚਾਰਾਂ ਹੁੰਦੇ ਹੋਣਾ ਕੋਈ ਮਾੜੀ ਗੱਲ ਨਹੀਂ ਹੁੰਦਾ। ਅੱਡ ਅੱਡ ਵਿਚਾਰ ਹੋਣਾ, ਅੱਡ ਅੱਡ ਸੁਭਾਅ ਹੋਣੇ, ਇਹ ਮਾੜੀ ਗੱਲ ਨਹੀਂ ਹੁੰਦੀ, ਹੁੰਦੇ ਨੇ। ਪਰ ਅੱਡ ਅੱਡ ਵਿਚਾਰ ਹੋ ਕੇ ਇਕੱਠੇ ਕਿਵੇਂ ਚੱਲਿਆ ਜਾਵੇ, ਉਹ ਆਹ ਤਰੀਕਾ ਜਿਹੜਾ ਅਸੀਂ ਅਪਣਾਇਆ। ਅਸੀਂ ਕਹਿੰਦੇ ਹਾਂ ਵੀ ਤੁਸੀਂ ਸਾਥੀਓ ਠੀਕ ਹੈ, ਤੁਹਾਨੂੰ ਦਿੱਲੀ ਦੇ ਵਿੱਚ ਮੋਰਚਾ ਲਾਉਣ ਦੀ ਗੱਲ ਜਾਇਜ਼ ਲੱਗੀ, ਠੀਕ ਲੱਗੀ, ਉਹ ਤੁਹਾਡਾ ਆਪਦਾ ਵਿਚਾਰ ਹੈ। ਸਾਨੂੰ ਇਹ ਅਜੇ ਠੀਕ ਨਹੀਂ ਲੱਗਦੀ, ਇਹ ਸਾਡਾ ਵਿਚਾਰ ਹੈ। ਅਸੀਂ ਇਹ ਸਮਝਦੇ ਹਾਂ ਵੀ ਜੇ ਆਪਣਾ ਉੱਥੇ ਸਹਿਮਤੀ ਨਹੀਂ ਬਣਦੀ, ਘੱਟੋ ਘੱਟ ਤੁਸੀਂ ਕਿੱਥੇ ਬਹਿ ਕੇ ਲੜਦੇ ਹੋ, ਅਸੀਂ ਕਿੱਥੇ ਬਹਿ ਕੇ ਲੜੀਏ, ਇਹ ਇੱਕ ਦੂਜੇ ਨੂੰ ਐ ਤਾਲਮੇਲ ਮੇ ਸਮਰਥਨ ਦੇ ਵਿੱਚ ਆਉਣਾ ਚਾਹੀਦਾ। ਅਸੀਂ ਇੱਕ ਨਮੂਨਾ ਦਿੱਤਾ ਹੈ ਅੱਜ, ਜਿਹੜਾ ਪ੍ਰਦਰਸ਼ਨ ਅਸੀਂ ਇੱਕ ਨਮੂਨੇ ਵਜੋਂ ਦਿੱਤਾ ਹੈ ਵੀ ਐਂ ਵੀ ਲੜਿਆ ਜਾ ਸਕਦਾ, ਵੀ ਤੁਸੀਂ ਸਾਨੂੰ ਨਹੀਂ ਬੁਲਾਉਣਾ ਚਾਹੁੰਦੇ, ਬਿਲਕੁਲ ਨਾ ਬੁਲਾਓ। ਤੁਸੀਂ ਕਿਸਾਨਾਂ ਦੇ ਹਿੱਤ ਨੂੰ ਦੇਖ ਕੇ ਤੁਸੀਂ ਜਿਹੜਾ ਐਕਸ਼ਨ ਦਿੰਦੇ ਆ, ਅਸੀਂ ਉਹਦੇ ਨਾਲ ਨਾਲ ਤਾਲਮੇਲ ਮੇ ਐਕਸ਼ਨ ਦੇਈਏ। ਅੱਜ ਅਸੀਂ ਤਕਰੀਬਨ 5 ਜਥੇਬੰਦੀਆਂ ਨੇ ਫੈਸਲਾ ਕਰਕੇ ਰੇਲਾਂ ਤੇ ਆਏ ਹਾਂ। ਕਾਲ ਤਾਂ ਉਹਨਾਂ ਦੀ ਹੈ ਨਾ, ਅਸੀਂ ਕੋਈ ਛੋਟੇ ਨਹੀਂ ਹੁੰਦੇ ਕਾਲ ਨਾਲ। ਜੇ ਉਹਨਾਂ ਨੇ ਕਾਲ ਦਿੱਤੀ ਹੈ ਤੇ ਅਸੀਂ ਪ੍ਰਦਰਸ਼ਨ ਕਰਤਾ, ਸਾਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਤੁਸੀਂ ਸਾਡੇ ਇਹਨਾਂ ਦੇ ਮਗਰ ਲੱਗ ਕੇ ਆ ਗਏ, ਕਿਉਂਕਿ ਅਸੀਂ ਉਹਨਾਂ ਦੀ ਖਾਤਰ ਨਹੀਂ ਕਰ ਰਹੇ, ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹਾਂ, ਅਸੀਂ ਤਾਂ ਪੰਜਾਬ ਦੇ ਲੋਕਾਂ ਦੀ ਖਾਤਰ ਕਰ ਰਹੇ ਹਾਂ। ਇਸ ਕਰਕੇ ਅਸੀਂ ਆਹੀ ਕਹਿੰਦੇ ਹਾਂ ਵੀ ਠੀਕ ਹੈ, ਅੱਡ ਅੱਡ ਵਿਚਾਰ ਹੋਣੇ, ਅੱਡ ਅੱਡ ਆਈਡੀਓਲੋਜੀ ਹੋਣੀ, ਅੱਡ ਅੱਡ ਤਰੀਕੇ ਨੇ, ਅੱਡ ਅੱਡ ਜਾਇਜ਼ੇ ਨੇ, ਤੁਸੀਂ ਬਣਾਓ, ਸਾਨੂੰ ਖੁੱਲ੍ਹੀ ਛੁੱਟੀ ਆ। ਪਰ ਲੜਨ ਦਾ ਤਰੀਕਾ ਹੈ, ਲੜਨ ਵੇਲੇ ਜਦੋਂ ਦੁਸ਼ਮਣ ਅਟੈਕ ਤੇ ਆਉਂਦਾ ਉਦੋਂ ਸਾਰੇ ਆਪਣੇ ਆਪਣੇ ਤਰੀਕੇ ਨਾਲ ਉਹਦਾ ਵਿਰੋਧ ਕਰੋ।
ਪ੍ਰਧਾਨ ਜੀ, ਦਿੱਲੀ ਦਾ ਜਿਹੜਾ ਸੰਘਰਸ਼ ਲੜਿਆ ਗਿਆ, ਇਕੱਠੇ ਹੋ ਕੇ ਲੜਿਆ ਗਿਆ। ਹੁਣ ਸਰਕਾਰ ਨੇ ਕਿਤੇ ਨਾ ਕਿਤੇ ਅੱਡੋ ਪਾਟ ਕਰਕੇ ਆਪਣਾ ਫਾਇਦਾ ਨਾ ਚੁੱਕ ਲਏ, ਤਾਂ ਕਿਤੇ ਨਾ ਕਿਤੇ ਇਕੱਠਾ ਹੋ ਜਾਏ ਕੇ ਲੜਨਾ ਚਾਹੀਦਾ ਵੀ ਮਜ਼ਬੂਤੀ ਨਾਲ ਲੜਿਆ ਜਾ ਸਕੇ।
ਦੇਖੋ, ਸਰਕਾਰਾਂ ਦਾ ਕੰਮ ਹੈ ਜੀ ਇਹ। ਸਰਕਾਰ ਨੇ ਆਪਦੇ ਵਿਰੋਧੀਆਂ ਨੂੰ ਕੁੱਟਣਾ ਹੈ, ਸਰਕਾਰ ਨੇ ਆਪਦੇ ਵਿਰੋਧੀਆਂ ਨੂੰ ਪਾੜਨਾ, ਇਹ ਉਹਦਾ ਕੰਮ ਹੈ, ਉਹ ਕਿਉਂ ਨਾ ਕਰੇ?
ਸਾਡਾ ਅਸੀਂ ਸਰਕਾਰ ਦਾ ਕਮਜ਼ੋਰ ਕੜੀ ਜਦੋਂ ਲੱਭਦੀ ਹੈ, ਅਸੀਂ ਵੀ ਕਰਦੇ ਹੀ ਹਾਂ। ਅਸੀਂ ਨੇ ਵੀ ਆਹ ਤਾਂ ਦੇਖਿਆ ਹੀ ਹੈ ਵੀ ਆਹ ਵੋਟਾਂ ਦਾ ਵੇਲਾ, ਹੁਣ ਸਰਕਾਰ ਨੂੰ ਕੁੱਟਣ ਦਾ ਵੇਲਾ ਹੈ। ਸਾਡੇ ਵਾਸਤੇ ਵੀ ਤਾਂ ਇਹ ਸਵਾਲ ਹੈ, ਇਸ ਕਰਕੇ ਸਰਕਾਰ ਵਾਸਤੇ ਵੀ ਸਵਾਲ ਹੈ। ਜਦੋਂ ਦਿੱਲੀ ਮੋਰਚੇ ਦੇ ਵਿੱਚੋਂ ਆਪਾਂ ਆਏ ਹਾਂ ਮੁੜ ਕੇ, ਉਦੋਂ ਤੁਸੀਂ ਸਾਰੇ ਨਾਲ ਸੀ ਸਾਡੇ। ਜਿੱਡਾ ਵੱਡਾ ਸਮਰਥਨ ਉਹ ਮਿਲਿਆ ਲੋਕਾਂ ਦਾ, ਉਹ ਰੜਕਦਾ ਸਰਕਾਰ ਨੂੰ। ਸਰਕਾਰ ਨੇ ਉਹ ਰੜਕ ਵੀ ਕੱਢਣੀ ਹੈ, ਸਾਡਾ ਮੋਰਚਾ ਵੀ ਤੋੜਨਾ, ਲੋਕਾਂ ਦਾ ਸਮਰਥਨ ਇਹਨਾਂ ਨੂੰ ਹਟ ਜੇ। ਉਹ ਸਾਰੀ ਪਾਲਿਸੀ ਦੇ ਵਿੱਚ ਜਿਹੜੀਆਂ ਖੇਡਾਂ ਖੇਡੀਆਂ ਨੇ ਉਹਨਾਂ ਨੇ, ਉਹ ਉਹਨਾਂ ਨੂੰ ਖੇਡਣੀਆਂ ਚਾਹੀਦੀਆਂ ਨੇ ਤੇ ਖੇਡੀਆਂ ਨੇ। ਇਹਦਾ ਬੁੱਝਣਾ ਸਾਨੂੰ ਚਾਹੀਦਾ, ਕਮਜ਼ੋਰੀ ਸਾਡੀ ਹੈ।
ਪ੍ਰਧਾਨ ਸਾਹਿਬ, ਪੰਜਾਬ ਸਰਕਾਰ ਦਾ ਕਿਵੇਂ ਦਾ ਰਵੱਈਆ ਦੇਖਦੇ ਹੋ? ਕਿਤੇ ਜਦੋਂ ਸ਼ੁਭਕਰਨ ਦੀ ਮੌਤ ਹੋਈ ਆ, ਆ ਕੇ ਟਰੈਕਟਰ ਭੰਨੇ ਗਏ, ਵਹੀਕਲ ਕਿਸਾਨਾਂ ਦੇ ਭੰਨੇ ਗਏ, ਮੁੰਡੇ ਨੌਜਵਾਨ ਨੂੰ ਚੱਕ ਕੇ ਵੀ ਲੈ ਗਏ ਕਿਤੇ ਨਾ ਕਿਤੇ, ਉੱਥੇ ਜਿਹੜੀ ਪੰਜਾਬ ਪੁਲਿਸ ਆ ਮੁੱਖ ਦਰਸ਼ਕ ਬਣ ਕੇ ਦੇਖਦੀ ਰਹੀ ਹੈ।
ਦੇਖੋ ਇਕਬਾਲ, ਇਹ ਤੁਹਾਡਾ ਨਜ਼ਰੀਆ ਹੋ ਸਕਦਾ ਵੀ ਆਹ ਭਾਰਤ ਸਰਕਾਰ, ਆਹ ਪੰਜਾਬ ਸਰਕਾਰ ਹੈ। ਸਾਡਾ ਨਜ਼ਰੀਆ ਇਹ ਨਹੀਂ ਹੈ। ਸਾਡੇ ਵਾਸਤੇ ਸਰਕਾਰ ਸਰਕਾਰ ਹੈ। ਸਾਰੀਆਂ ਸਰਕਾਰਾਂ ਚਾਹੇ ਪੰਜਾਬ ਦੀਆਂ ਨੇ ਚਾਹੇ ਕੇਂਦਰ ਦੀਆਂ ਨੇ, ਇਹਨਾਂ ਦਾ ਇੱਕੋ ਇੱਕ ਮਨੋਰਥ ਹੈ ਵੀ ਕਾਰਪੋਰੇਟ ਨੂੰ ਮੁਨਾਫਾ ਦੇਣ ਤੇ ਇਹ ਇੱਕ ਮੱਤ ਹੈ। ਕਿਰਤੀਆਂ ਦੀਆਂ ਜੇਬਾਂ 'ਚੋਂ ਕੱਢ ਕੇ ਸਰਮਾਏਦਾਰ ਦੀ ਜੇਬ 'ਚ ਪਾਉਣ ਵਾਸਤੇ ਉਹਨਾਂ ਦੀ ਪਾਲਿਸੀ ਇੱਕ ਹੈ। ਇਹ ਪੂੰਜੀ ਨਿਵੇਸ਼, ਪ੍ਰਾਈਵੇਟ ਸੈਕਟਰ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਇਹ ਸਾਰੇ ਇੱਕ ਮੱਤ ਹੈ। ਇਸ ਕਰਕੇ ਸਾਨੂੰ ਨਹੀਂ ਲੱਗਦਾ ਇਹ ਇਹਨਾਂ ਦਾ ਵੀ ਆਹ ਪੰਜਾਬ ਸਰਕਾਰ ਹੈ ਕਿ ਉਹ ਸਰਕਾਰ ਹੈ। ਸਰਕਾਰਾਂ ਸਾਰੀਆਂ ਇੱਕ ਹੀ ਨੇ। ਇਹਨਾਂ ਦੀ ਆਪਸੀ ਲੜਾਈ ਸਿਰਫ ਕੁਰਸੀ ਦੀ ਹੁੰਦੀ ਹੈ ਵੀ ਹੁਣ ਤੂੰ ਉੱਤਰ, ਹੁਣ ਮੈਂ ਆਉਣਾ, ਉਹਦੀ ਖਾਤਰ ਇੱਕ ਦੂਜੇ ਨੂੰ ਨਿੰਦਦੇ ਨੇ। ਵੈਸੇ ਇਹ ਕਿਸਾਨਾਂ ਤੇ ਮਜ਼ਦੂਰਾਂ ਪ੍ਰਤੀ ਇੱਕੋ ਜਿਹੀ ਸੋਚ ਰੱਖਦੇ ਨੇ।
ਪ੍ਰਧਾਨ ਸਾਹਿਬ, ਲਾਸਟ ਕੁਐਸਚਨ, ਮੈਂ ਡੱਲੇਵਾਲ ਸਾਹਿਬ ਨੂੰ ਕੁਐਸਚਨ ਕੀਤਾ ਸੀ ਵੀ ਅਗਰ ਲੱਗਦਾ ਉਹਨਾਂ ਨੂੰ ਵੀ ਸਾਨੂੰ ਮੈਸੇਜ ਨਹੀਂ ਲੱਗਿਆ, ਸੁਨੇਹਾ ਨਹੀਂ ਲੱਗਿਆ, ਤੁਸੀਂ ਫੇਰ ਦੁਬਾਰਾ ਆਵਾਜ਼ ਮਾਰ ਦਿਓ। ਉਹਨਾਂ ਨੇ ਕਿਹਾ ਵੀ ਅਸੀਂ ਫੇਰ ਆਵਾਜ਼ ਮਾਰਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਆ ਕੇ ਲੜੋ, ਇਕੱਠੇ ਹੋ ਕੇ ਲੜੀਏ, ਜਿੱਥੇ ਸਾਨੂੰ ਬਿਠਾਉਂਗੇ ਅਸੀਂ ਬੈਠਣ ਨੂੰ ਤਿਆਰ ਹਾਂ।
ਇੱਕ ਵੀ ਦਿਖਾ ਦਿਓ ਉਹਨਾਂ ਦਾ। ਐਂ ਕਿਹਾ
ਮੇਰੇ ਚੈਨਲ ਦੇ ਉੱਤੇ ਉਹਨਾਂ ਨੇ ਕਿਹਾ ਜੀ।
ਤੁਹਾਡੇ ਚੈਨਲ ਤੇ ਐਂ ਵੀ ਕਿਹਾ ਨਾ ਵੀ ਸਾਡਾ ਕੰਟੇਰੀਆ, ਸਾਡਾ ਆਹ ਵੰਡਿਆ ਹੋਇਆ ਕੁਛ ਮੰਗਾਂ ਨੇ, ਆਹ ਚੌਖਟਾ ਸਾਡਾ ਮੰਨਦੇ ਹੋ? ਇਹਦਾ ਮਤਲਬ ਇਹ ਹੁੰਦਾ ਵੀ ਸਾਡੇ ਵਿਧਾਨ ਮੁਤਾਬਕ ਆਉਂਦੇ ਹੋ ਤੁਸੀਂ, ਸਾਡੇ ਵਿਧਾਨ ਨੂੰ ਜੇ ਮੰਨਦੇ ਹੋ ਫਿਰ ਆ ਜਾਓ। ਉਹਨਾਂ ਦਾ ਮੈਂ ਐਂ ਵੀ ਸੁਣੀ ਆ ਵੀਡੀਓ ਵੀ ਉਹਨਾਂ ਨੂੰ ਕੀ ਮਤਲਬ ਹੈ ਵੀ ਸਾਡੇ ਆ ਕੇ ਵਿੱਚ ਦਾਖਲ ਦੇਣ, ਉਹਨਾਂ ਨੂੰ ਕਿਹਨੇ ਰਾਈਟ ਦਿੱਤਾ ਵੀ ਸਾਡੇ ਵਿੱਚ ਆ ਕੇ ਦਾਖਲ ਦੇਣ? ਜਿਹਨੀ ਇਸ ਤਰ੍ਹਾਂ ਦੀ ਸਟੇਟਮੈਂਟ, ਚੱਲ ਉਹਨਾਂ ਨੇ ਕੀ ਆ, ਉਹ ਮੈਂ ਤਾਂ ਸਮਝਦਾ ਵੀ ਅਣਜਾਣ ਹੈ ਉਹ ਅਣਜਾਣਪਣੇ 'ਚ ਇਹੋ ਜਿਹੇ ਬਿਆਨ ਦੇ ਰਹੇ ਆ। ਇਸ ਅੰਦੋਲਨ ਦੇ ਵਿੱਚ ਜਿਹੜਾ ਕਿਸਾਨਾਂ ਦਾ ਨੁਕਸਾਨ ਕਰਦਾ ਹੋਵੇ, ਚੱਲਦੇ ਅੰਦੋਲਨ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਟਿੱਪਣੀ ਨਹੀਂ ਕਰਨੀ ਚਾਹੀਦੀ। ਅਸੀਂ ਤਾਂ ਇਸ ਨੂੰ ਐ ਮੰਨਦੇ ਹਾਂ, ਠੀਕ ਹੈ ਇਹ ਉਹ ਉੱਥੇ ਸਾਨੂੰ ਬੁਲਾਉਂਦੇ ਨੇ, ਅਸੀਂ ਉੱਥੇ ਨਹੀਂ ਜਾਣ ਦੀ ਹਾਲਤ 'ਚ, ਅਸੀਂ ਆਪਦੇ ਤਰੀਕੇ ਨਾਲ ਲੜ ਰਹੇ ਹਾਂ, ਉਹ ਆਪਦੇ ਤਰੀਕੇ ਨਾਲ ਲੜ ਰਹੇ ਨੇ। ਉੱਥੇ 13 ਨੂੰ ਅਟੈਕ ਹੋਇਆ ਸੀ, 13 ਤੋਂ ਬਾਅਦ ਮੈਦਾਨ 'ਚ ਆ ਗਏ। 14 ਨੂੰ ਅਸੀਂ ਮੀਟਿੰਗ ਕਰਕੇ 15 ਨੂੰ ਅਸੀਂ ਰੇਲਾਂ ਰੋਕਤੀਆਂ। ਅਸੀਂ ਲਗਾਤਾਰ ਉਸੇ ਦਿਨ ਦੇ ਐਕਟਿਵ ਹਾਂ। ਸਾਰੇ ਪ੍ਰੋਗਰਾਮ ਸਾਡੇ ਪਾਸੇ ਛੱਡੇ ਹੋਏ ਨੇ, ਆਪਦੇ ਪ੍ਰੋਗਰਾਮ ਪਾਸੇ ਛੱਡ ਕੇ ਕੈਂਸਲ ਕਰਕੇ ਅਸੀਂ ਆਹ ਸਾਰੇ ਪ੍ਰੋਗਰਾਮ ਛੱਡ ਕੇ ਅਸੀਂ ਫੀਲਡ 'ਚ ਹਾਂ।
ਅੱਜ ਦਾ ਜਿਹੜਾ ਇਕੱਠ ਆ, ਕਿੰਨੇ ਜਥੇਬੰਦੀਆਂ ਵੱਲੋਂ ਤੁਹਾਡੇ ਸਮਰਥਨ ਤੁਹਾਡਾ?
5 ਜਥੇਬੰਦੀਆਂ ਨੂੰ।
ਪੰਜ।
ਇਹ ਸਨ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜਥੇਦਾਰ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਕਿਹਾ ਵੀ ਲੜਾਈ ਇੱਕ ਆ, ਕਿਸਾਨਾਂ ਦੀ ਵਾਸਤੇ ਉਹ ਲੜ ਰਹੇ ਨੇ, ਕਿਸਾਨਾਂ ਵਾਸਤੇ ਅਸੀਂ, ਪਰ ਅੱਡੋ ਅੱਡੀ ਹੋ ਸਕਦੇ ਨੇ, ਮਤਭੇਦ ਹੋ ਸਕਦੇ ਨੇ, ਪਰ ਲੜਾਈ ਲੜਨ ਵਾਸਤੇ ਅਸੀਂ ਵੀ ਉਦੋਂ ਦੇ ਜਿੱਦਾਂ ਉਹ ਕਿਸਾਨ ਦਾ ਨੁਕਸਾਨ ਹੋਇਆ, ਅਸੀਂ ਮੈਦਾਨ ਦੇ ਵਿੱਚ ਹਾਂ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।